ਭਾਈ, ਦੱਸ ਦਿਓ ਕਿਹੜਾ ਪਿੰਡ ਵਾ ਤੇ ਆ ਕੀ ਜਿਹੜਾ ਹੋ ਰਿਹਾ ਤੇ ਕਿਉਂ ਪੁਲਿਸ ਬੁਲਾਈ ਗਈ ਆ?
ਇਹ ਪਿੰਡ ਬੱਬਰੀ ਨੰਗਲ ਆ। ਇਹ ਸਟੈਟੀ ਆ ਸੱਤਾਂ ਪਿੰਡਾਂ ਦੀ। ਇਹਦਾ ਚੱਲਣ ਦਿਆ ਕੇਸ ਚੱਲਣ ਦਿਆ ਵਾ, ਲੀਗਲ ਕੇਸ ਚੱਲਣ ਦਿਆ ਵਾ। ਇਹ ਪੰਚਾਇਤ ਦੇ ਹੱਕ 'ਚ ਹੋ ਗਿਆ ਵਾ। ਇਹਨੇ ਉੱਤੇ ਅਪੀਲ ਪਾਈ ਹੈ, ਨਾ ਇਹਨੂੰ ਕੋਈ ਸਟੇ ਮਿਲਿਆ, ਨਾ ਕੋਈ ਕੁਝ ਵੀ ਨਹੀਂ ਮਿਲਿਆ, ਤੇ ਫਿਰ ਵੀ ਇਹ ਕੰਧਾਂ ਕੱਢਣ ਦਿਆ ਗਾੜੀ। ਉਹ ਵੇਖੋ ਵੀ ਕਿੱਥੇ ਸੀ ਤੇ ਫੇਰ ਇੱਥੇ ਲੈ ਆ ਗਾੜੀ। ਇਹ ਵੇਖੋ ਵੀ ਸੱਤਾਂ ਪਿੰਡਾਂ ਦਾ ਇੱਥੇ ਸਰਮਾਇਆ ਵਾ, ਠੀਕ ਆ। ਇੱਥੇ ਲੋਕੀ ਖਾਦ ਖੜਦੇ ਸੀ, ਕੱਪੜਾ ਖੜਦੇ ਸੀ। ਅਸੀਂ ਇੱਥੇ ਹੁਣ ਜਦੋਂ ਖਾਦ ਸਟਾਉਣੀ, ਕਿੱਥੇ ਸਟਾਈਏ? ਸਾਡੇ ਕੋਲ ਜਗ੍ਹਾ ਹੀ ਹੈ ਨਹੀਂ ਪ੍ਰੋਪਰ।
ਕੀ ਨਾਂ ਹੈ ਬੰਦੇ ਦਾ ਤੇ
ਇਹ ਮੱਸਾ ਸਿੰਘ ਜੇ, ਕਰਨੈਲ ਸਿੰਘ।
ਕੀ ਕੰਮ ਕਰਦਾ ਸੀਗਾ?
ਉਹ ਜਿਵੇਂ ਨਹੀਂ ਪਤਾ ਸੈਕਟਰੀ ਸੀ ਪਹਿਲਾਂ, ਮਾੜਾ ਮੋਟਾ ਇੱਥੇ ਲੱਗਾ ਸੀ। ਉਹਦੇ ਸਬੰਧ ਵਿੱਚ ਹੀ ਮੈਨੂੰ ਤਨਖਾਹਾਂ ਨਹੀਂ ਮਿਲੀਆਂ ਤੇ ਇੱਥੇ ਜਗ੍ਹਾ ਤੇ ਕਬਜ਼ਾ ਕਰ ਬੈਠਾ।
ਹੁਣ ਤੁਸੀਂ ਪੁਲਿਸ ਨੂੰ ਬੁਲਾਇਆ, ਕੀ ਕਹਿਣਾ ਚਾਹੋਗੇ?
ਇਸੇ ਵਾਸਤੇ ਵੀ ਰੋਕਥਾਮ ਵਾਸਤੇ ਵੀ ਇਹ ਰੋਕਣਾ ਚਾਹੀਦਾ ਵਾ, ਜਿੰਨਾ ਚਿਰ ਸਾਡੇ ਹੱਕ 'ਚ ਨਹੀਂ ਹੁੰਦਾ। ਠੀਕ ਆ, ਜੇ ਹੱਕ 'ਚ ਹੋਊਗਾ ਤੇ ਫੇਰ ਹੀ ਆ। ਜੇ ਤੇਰੇ ਕੋਲ ਕੋਈ ਪ੍ਰੂਫ ਹੀ ਨਹੀਂ ਆ, ਕੋਈ ਚੀਜ਼ ਹੀ ਨਹੀਂ ਆ, ਤੇਰੇ ਕੋਲ ਕੋਈ ਕਾਗਜ਼ ਨਹੀਂ, ਕੋਈ ਪੱਤਰ ਨਹੀਂ ਆ, ਝੂਠਾ ਵਾ, ਦਰਅਸਲ ਝੂਠਾ ਵਾ। 420 ਚ ਇਹਨੇ ਫਸਣਾ ਵਾ। ਐਵੇਂ ਧੱਕੇ ਨਾ ਬਹਿ ਜੋ ਲਿਆ ਲਿਆ ਕੇ ਗਾੜੀਆਂ ਵੇਖੋ ਕੱਢਣ ਦਿਆ ਵਾ।
ਤੁਸੀਂ ਪਿੰਡ ਦੇ ਸਰਪੰਚ ਤਾਂ ਕੋਈ ਗੱਲਬਾਤ ਨਹੀਂ ਕੀਤੀ ਇਹਨੇ?
ਨਾ, ਇਹ ਇੱਕ ਵਾਰੀ ਇਹਨਾਂ ਨੂੰ ਘਲਾਇਆ, ਪੁਲਿਸ ਘਲਾਈ ਵੀ ਡਕਾਓ ਇਹਨਾਂ ਨੂੰ। ਜਦੋਂ ਤੁਹਾਡੇ ਕੋਲ ਇਹਨਾਂ ਨੂੰ ਡੱਕਿਆ ਨਹੀਂ, ਮੁੜ ਕੇ ਫਿਰ ਰਾਤੋਂ ਰਾਤ ਪੁੱਟ ਲਈ ਇਹਨਾਂ ਨੇ।
ਸਰਪੰਚ ਸਾਹਿਬ, ਜਿਹੜੀ ਕੋਠੀ ਬਣੀ ਆ, ਦੋ ਮੰਜ਼ਲੀ ਬਣ ਗਈ ਆ, ਲੈਂਟਰ ਪੈ ਗਿਆ ਨਾ, ਉਸ ਤੋਂ ਪਹਿਲਾਂ ਵੀ ਕੋਈ ਨਹੀਂ ਰੋਕਿਆ ਗਿਆ?
ਇਹ ਪਹਿਲੀ ਪੰਚਾਇਤ ਸੀ, ਉਹ ਲੈ ਦੇ ਕੇ ਲੈ ਲੈਣੇ 50,000, ਬਹਿ ਜਾਣਾ, 50,000 ਲੈ ਕੇ ਬਹਿ ਜਾਣਾ। ਇਹ ਨਹੀਂ ਵੇਖਣਾ ਵੀ ਪਿੰਡ ਦਾ ਕਿੰਨਾ ਨੁਕਸਾਨ ਹੋਣ ਡਿਆ ਵਾ। ਸਾਨੂੰ ਪਿੰਡ ਨੇ ਇਸੇ ਵਾਸਤੇ ਚੁਣਿਆ ਵੀ ਪਿੰਡ ਦੀ ਅਸੀਂ ਵਧੀਆ ਲਿਆਣੇ ਨੇ, ਜੋ ਕਿ ਪਿੰਡ 'ਚ ਖਾਦ ਆਵੇ, ਕੱਪੜਾ ਮਿਲੇ, ਇੱਥੇ ਟਰੈਕਟਰ ਆ ਸਕਦਾ ਵਾ, ਛੋਟੇ ਕਿਸਾਨ ਖੁਸ਼ ਹੋ ਸਕਦੇ ਨੇ। ਤੇ ਇਹ ਪਤਾ ਮੈਨੂੰ ਸਮਝ ਨਹੀਂ ਆਉਂਦੀ ਕਰਦੇ ਕੀ ਫਿਰਦੇ ਆ।
ਤੁਸੀਂ ਕੀ ਚਾਹੁੰਦੇ ਵੀ ਸੁਸਾਇਟੀ ਫਿਰ ਬਹਾਲ ਕੀਤੀ ਜਾਵੇ?
ਮੈਂ ਕਿਹਾ ਬਹਾਲ ਹੋਵੇ, ਇਹ ਬਹਾਲ ਹੋਣੀ ਚਾਹੀਦੀ।
ਸਹੂਲਤ ਸੀਗੀ ਇੱਥੇ?
ਹਾਂਜੀ।
ਕਿੰਨੇ ਪਿੰਡਾਂ ਦੀ ਸਹੂਲਤ ਸੀਗੀ?
ਇਹ ਹੈ ਜੀ ਮਾਨੇਪੁਰ, ਨੰਗਲ, ਬੱਬਰੀ, ਵਿਰਕ ਤਲਵੰਡੀ, ਰਤੋਵਾਲ, ਬਾਈਆਂ, ਸੱਤਾਂ ਪਿੰਡਾਂ ਦੀ ਸਟੈਟੀ ਹੈ।
ਅੱਜ ਪੁਲਿਸ ਪ੍ਰਸ਼ਾਸਨ ਨੂੰ ਸੱਦਿਆ ਗਿਆ, ਕੀ ਕਾਰਵਾਈ ਕਰ ਰਹੇ ਹੋ?
ਹਾਂਜੀ। ਹਾਂਜੀ।
ਪੁਲਿਸ ਪ੍ਰਸ਼ਾਸਨ ਵੀ ਆਇਆ?
ਸੱਦਿਆ ਬੰਦੇ ਨੂੰ?
ਇਸੇ ਵਾਸਤੇ ਰੋਕਥਾਮ ਵਾਸਤੇ ਸੱਦਿਆ ਵੀ ਇਹਨਾਂ ਰੋਕਿਆ ਜਾਵੇ। ਇਹ ਬਿਲਕੁਲ 420 ਵਾਲਾ ਕੰਮ ਕਰਨ ਦੇ।
ਮਾਲਕ ਆਏ ਜਿਹੜੇ ਇਹਨਾਂ ਦੇ?
ਉਹ ਹੈ ਨਹੀਂ ਇੱਥੇ, ਹੈ ਨਹੀਂ ਹੁਣ ਇੱਥੇ। ਆ ਮਿਸਤਰੀ ਨੇ, ਆ ਦੋ ਤਿੰਨ ਇੱਥੇ ਬੈਠੇ ਆਪਣੇ ਲੈ ਕੇ ਭਾਂਡੇ ਭੁੰਡੇ ਜੀ।
ਸਰ, ਤੁਹਾਡਾ ਕੀ ਨਾਮ ਆ, ਕਦੋਂ ਤੁਸੀਂ ਨੌਕਰੀ ਕੀਤੀ ਸੀ ਤੇ ਕਦੋਂ ਤੁਸੀਂ ਇਹ ਵਾਲਾ ਕੇਸ ਲਾਇਆ ਸੀਗਾ?
ਮੇਰਾ ਨਾਮ ਮੱਸਾ ਸਿੰਘ। ਮੈਂ ਇੱਥੇ 82 ਦੀ ਸੈਕਟਰੀ ਲੱਗਾ।
ਠੀਕ।
ਮੈਨੂੰ ਇਹਨਾਂ ਮਤਾ ਪਾ ਕੇ ਕੱਢਤਾ। ਮੈਂ 86 'ਚ ਮੇਰੇ ਹੱਕ 'ਚ ਕਿ ਮੈਂ ਲੇਬਰ ਕੋਰਟ 'ਚ ਕੇਸ ਕੀਤਾ, 86 'ਚ ਮੇਰੇ ਹੱਕ 'ਚ ਹੋਇਆ ਵਾ ਵਿਦ ਫੁੱਲ ਰੈਸੀਡੈਂਟ ਫੁੱਲ ਬੈਜ। ਉਹ ਦੇ ਕੇ ਮੁੜ ਕੇ ਫਿਰ ਸੁਸਾਇਟੀ ਦਾ ਉਹਦੇ ਕੋਲ ਪੈਸੇ ਨਹੀਂ, ਉਹਨਾਂ ਨੇ ਮੈਂ ਕੇਸ ਕੀਤਾ, ਕਲੈਕਟਰ ਨੇ ਇਹਨੂੰ ਕੁਰਕ ਕਰਕੇ ਮੇਰੇ ਨਾਲ ਅਲਾਟਮੈਂਟ ਕੀਤੀ ਆ, ਡੀਸੀ ਦੇ ਹੁਕਮਾਂ ਨਾਲ ਹੋਈ ਆ।
ਜਦੋਂ ਕੁਰਕ ਹੋਈ ਸੀ, ਉਦੋਂ ਉਹਦੇ ਕਾਗਜ਼ ਤੁਹਾਡੇ ਕੋਲ ਸਾਰੇ ਹੈਗੇ ਨੇ?
ਹਾਂ, ਸਾਰੇ ਹੈ ਵਾ, ਸਾਰਾ ਰਿਕਾਰਡ ਆ ਮੇਥੋਂ A to Z।
ਕਿੰਨੀਆਂ ਤੁਹਾਡੀ ਤਨਖਾਹਾਂ ਬਣਦੀ, ਕਿੰਨੀ ਅਮਾਉਂਟ ਬਣਦੀ ਤੁਹਾਡੀ?
ਇਹ ਉਦੋਂ ਹੁਣ ਮੈਨੂੰ ਜ਼ਬਾਨੀ, ਉਦੋਂ ਹੈ ਸੀ 17,000 ਤੇ ਕੁਝ ਹੀ।
ਸਿਆਸੀ ਦਾ ਫੈਸਲਾ ਹੋਇਆ ਵਾ।
ਆ ਤੂੰ ਵੀ
ਮਤਲਬ ਫੈਸਲਾ ਸਾਰਾ ਤੁਹਾਡੇ ਹੱਕ 'ਚ ਹੋ ਗਿਆ ਤੇ ਉਹ ਇਹ ਫੈਸਲੇ ਜ਼ਮੀਨ ਤੁਹਾਨੂੰ ਸੁਸਾਇਟੀ ਦੇ ਦਿੱਤੀ?
ਹਾਂ, ਸੁਸਾਇਟੀ ਦਾ ਥੰਮ ਨੂੰ ਚਾਹ ਜਦੋਂ ਕੋਈ ਨਾ ਸੁਸਾਇਟੀ ਦੇ ਕਿਸੇ ਥਾਂ ਦਾ ਪੱਲੇ ਹੋਏ, ਉਹ ਫਿਰ ਉਹਦੀ ਜਗ੍ਹਾ ਕੁਰਕ ਕਰਦੇ ਆ, ਉਹਦੀ ਜਾਇਦਾਦ ਕੁਰਕ ਕਰਦੇ ਆ।
ਡੀਸੀ ਦੇ ਹੁਕਮਾਂ ਨਾਲ ਕੁਰਕ।
ਡੀਸੀ ਦੇ ਹੁਕਮਾਂ ਨਾਲ ਕੁਰਕ ਹੋ ਕੇ ਦੀ ਅਲਾਟਮੈਂਟ ਹੋਈ ਆ ਮੈਨੂੰ ਤੇ ਇੰਤਕਾਲ ਬਕਾਇਦਾ ਚੜੀ ਆ।
ਇੰਤਕਾਲ ਚੜਿਆ ਤੁਹਾਡਾ?
ਸਭ ਤੋਂ ਚੜਿਆ, 97 ਚ ਇੰਤਕਾਲ ਚੜਿਆ ਵਾ।
ਰਿਕਾਰਡ ਦੱਸਣ ਦੀ ਲੋੜ ਅਸੀਂ ਇਹੋ ਜਿਹੇ ਮੂਰਖਾਂ ਨੂੰ ਕੀ ਰਿਕਾਰਡ ਦੱਸੀ ਯਾਰ।
ਇਹ ਹੁਣ ਜਿਹੜੀ ਮੌਜੂਦਾ ਸਰਪੰਚ ਹੈਗੇ ਨੇ, ਤੁਹਾਡੇ ਤੇ ਰੋਪ ਲਾ ਵੀ ਕਬਜ਼ਾ ਕਰ, ਇਹਨਾਂ ਨੇ ਕੋਈ ਤੁਹਾਡੇ ਡੀਆਰ ਨੂੰ, ਕੋਈ ਏਆਰ ਨੂੰ, ਕੋਈ ਇੰਸਪੈਕਟਰ ਨੂੰ ਚਿੱਠੀ ਪਾਈ ਆ?
ਉਹ ਯਾਰ, ਉਦੋਂ ਸਾਰੇ ਡੀਆਰ ਏਆਰ ਸਾਰੇ ਉਦੋਂ ਕੋਈ ਗੱਲ ਨਹੀਂ, ਮੈਨੂੰ ਨਹੀਂ ਕੋਈ ਵੀ ਆਈ।
ਮੌਜੂਦਾ ਸਰਪੰਚ ਦੀ।
ਮੌਜੂਦਾ ਸਰਪੰਚ ਨੇ ਹੁਣ ਤੁਹਾਡੇ ਕੋਈ ਡੀਆਰ ਨੂੰ, ਕੋਈ ਏਆਰ ਨੂੰ ਲਿਖਿਆ ਵੀ ਸੁਸਾਇਟੀ ਹੈਗੀ?
ਨਾ, ਕੋਈ ਚਿੱਠੀ ਪੱਤਰ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ।
ਇਹ ਵੀ ਜਿਹੜੇ ਕਾਗਜ਼ ਖਾਂਦੇ, ਉਹ ਕਾਗਜ਼ ਕਾਹਦੇ ਨੇ ਵੀ ਜਿਹੜਾ ਡੀਡੀਪੀ ਉਹਨਾਂ ਦੇ ਹੱਕ 'ਚ ਕਰਤਾ?
ਇਹ ਡੀਡੀ ਮੈਂ ਤੁਹਾਨੂੰ ਦੱਸਣਾ ਵਾ।
ਸਾਰੇ ਪਿੰਡ ਦੇ ਕੇਸ ਨੇ ਹੋਰ ਨੇ।
ਮੇਰੇ ਕੋਲ ਅਸੀਂ ਉਹ ਸਰਪੰਚ ਦੀ ਕਰਵਾਈ ਸੀ ਪਹਿਲੇ ਦੀ ਇਨਕੁਆਰੀ, ਉਹਨੂੰ 30 ਲੱਖ ਰੁਪਈਆ ਪਿਆ ਵਾ। ਉਹਨੇ ਇੱਕ ਜਨਰਲ ਕੇਸ ਬਣਾ ਕੇ ਨਾ ਵੀ ਆਹ ਲੋਕਾਂ ਦੇ ਨਜਾਇਜ਼ ਕਬਜ਼ੇ ਹੋਏ ਆ, ਉਹਦੇ ਵਿੱਚ ਇਹ ਜਿਹੜਾ ਵਾ 48/10/2/1 ਦਾ ਨੰਬਰ ਵੀ ਪਾਤਾ ਵਾ, ਜਦ ਕਿ ਇਹ ਹੈ ਨਹੀਂਗਾ ਵਿੱਚ। ਪੰਚਾਇਤ ਤੇ ਉਹਦਾ ਕਰ ਸਕਦੇ ਆ ਜਿਹਦੇ ਤੇ ਪੰਚਾਇਤ ਦੀ ਹੈ ਵਾ। ਹੁਣ ਮੇਰੀ ਆ ਚੀਜ਼ ਆ, ਆਹ ਇਹਦੀਆਂ ਦੁਕਾਨਾਂ ਵਾ, ਇਹ ਮੈਂ ਕਿੱਦਾਂ ਕਰ ਸਕਦਾ ਕਲੇਮ?
ਜਦੋਂ ਇੰਤਕਾਲ ਚੜਿਆ।
ਇੰਤਕਾਲ ਚੜਿਆ, ਸਭ ਕੁਝ ਹੋਇਆ ਵਾ।
ਤੁਹਾਡੇ ਨਾਂ ਦਾ?
ਹਾਂ।
ਇਹ ਕਿੰਨੀ ਜ਼ਮੀਨ ਸਾਰੀ ਹੈਗੀ ਆ?
ਇਹ 13 ਮਰਲੇ ਆ।
ਠੀਕ ਹੈ। ਹੁਣ ਤੁਸੀਂ ਕੀ ਮੰਗ ਕਰਦੇ ਵੀ ਤੈਨੂੰ ਨਜਾਇਜ਼ ਹਰਾਸਮੈਂਟ ਕੀਤਾ ਜਾ ਰਿਹਾ?
ਹਾਂ, ਬਿਲਕੁਲ, ਕੋਈ ਗੱਲ ਨਹੀਂ ਬਾਤ।
ਤੁਹਾਨੂੰ ਕੀ ਲੱਗਾ ਵਾ ਵੀ ਇਹ ਕੀ ਹੋਣ ਡਿਆ?
ਉੱਦਾਂ ਵੈਸੇ ਕਿੰਨੇ ਪਿੰਡਾਂ ਦੇ ਨਾਲ ਜਿਹੜੀ ਸੁਸਾਇਟੀ ਪਹਿਲਾਂ ਇਹ 'ਚ ਵਰਕ?
ਕਿੰਨੇ ਪਿੰਡ ਵਰਕ ਕਰਦੇ ਸੀ ਇਹਦੇ 'ਚ?
ਇਹਦੇ ਜੋ ਬੱਬਰੀ ਤੇ ਮਾਨੇਪੁਰ ਦੋਵੇਂ ਪਿੰਡ ਆ, ਨੰਗਲ।
ਦੋ ਹੀ ਪਿੰਡ ਹੈ।
ਹਾਂ।
ਠੀਕ ਹੈ ਭਾਈ, ਦੱਸ ਦਿਓ ਕੀ ਨਾਮ ਆਪਣਾ ਹੈਗਾ ਵਾ ਤੇ ਕਿਹੜਾ ਥਾਣਾ, ਕੀ ਸਾਰੀ ਗੱਲਬਾਤ ਹੋਈ?
ਮੇਰਾ ਜੀ ਨਾਮ ਐਸਏ ਗੁਰਨਾਮ ਸਿੰਘ ਆ, ਥਾਣਾ ਤਿੱਬੜ ਤੋਂ ਅਸੀਂ ਆਏ ਆ, ਪਿੰਡ ਬੱਬਰੀ ਨੰਗਲ। ਇੱਥੇ ਸਰਪੰਚ ਸਾਹਿਬ ਨੇ ਸਾਨੂੰ ਸੱਦੇ ਸੀ ਕਿ ਵੀ ਇੱਥੇ ਆ ਨਜਾਇਜ਼ ਸੜਕ 'ਚ ਉਸਾਰੀ ਹੋ ਗਈ।
ਆਪਣੇ ਤਾਂ ਸਾਰੇ ਘਰਾਂ ਦੇ ਘਰ ਸਾਰਾ ਬਣਿਆ ਵਾ।
ਤੇ ਇਹਨਾਂ ਦੀ ਵੀ ਲੈ ਲਿਓ, ਕੋਈ ਨਹੀਂ।
ਉਹਨਾਂ ਥਾਂ ਦੇ
ਤੇ ਉਹਦੇ ਸਬੰਧ ਵਿੱਚ ਅਸੀਂ ਆਏ ਆ ਤੇ ਕੰਮ ਬੰਦ ਕਰਾਤਾ ਵਾ। ਬਾਕੀ ਜੋ ਵੀ ਗਾੜੀ ਇਹਨਾਂ ਦਾ ਵੇਖ ਕੇ ਡਾਕੂਮੈਂਟ ਤੇ ਜੋ ਵੀ ਕਾਰਵਾਈ ਹੋਊਗੀ ਵੀ ਹੋ ਜਾਏਗੀ।
ਦੋਨਾਂ ਤਰ੍ਹਾਂ ਦੇ ਕਾਗਜ਼ ਚੱਕ ਕੇ ਜਾਣਗੇ?
ਹਾਂਜੀ ਹਾਂਜੀ।
ਠੀਕ ਹੈ।